Jagbani ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਪਠਾਨਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦਰਅਸਲ ਕੱਲ ਇੱਕ ਬੱਚੇ ਨੂੰ ਕਿਡਨੈਪ ਕਰ ਲਿਆ ਜਾਂਦਾ। ਇੱਕ ਬੱਚਾ ਜੋ ਸਕੂਲ ਤੋਂ ਵਾਪਸ ਆ ਰਿਹਾ ਹੁੰਦਾ, ਕਰੀਬ 2:30 ਵਜੇ ਇੱਕ Himachal ਨੰਬਰ ਦੀ ਸਵਿਫਟ ਗੱਡੀ ਜਿਹੜੀ ਉਸ ਬੱਚੇ ਦੇ ਕੋਲ ਆ ਕੇ ਰੁਕਦੀ ਆ ਤੇ ਬਾਅਦ ਵਿੱਚ ਉਸ ਨੂੰ ਖਿੱਚ ਕੇ ਕਿਡਨੈਪ ਕਰ ਲਿਆ ਜਾਂਦਾ। ਤਾਂ ਉਸ ਤੋਂ ਬਾਅਦ ਇੱਕ ਚਿੱਠੀ ਜਿਹੜੀ ਕਿਡਨੈਪਰਾਂ ਦੇ ਵੱਲੋਂ ਸਿੱਟ ਦਿੱਤੀ ਜਾਂਦੀ ਆ। ਤਾਂ ਜਿਸ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀਗਾ, ਤਾਂ ਇਸ ਬੱਚੇ ਦੇ ਨਾਲ ਇਸ ਦੀ ਭੈਣ ਵੀ ਸਕੂਲ ਤੋਂ ਵਾਪਸ ਆ ਰਹੀ ਸੀਗੀ। ਤਾਂ ਇਸ ਬੱਚੇ ਨੂੰ ਜਦੋਂ ਕਿਡਨੈਪ ਕੀਤਾ ਜਾਂਦਾ, ਕਿਡਨੈਪਰ ਇੱਕ ਚਿੱਠੀ ਸਿੱਟ ਜਾਂਦੇ ਨੇ। ਤਾਂ ਸਾਹਮਣੇ ਇਸ ਬੱਚੇ ਦੀ ਮਾਂ ਵੀ ਖੜੀ ਹੁੰਦੀ ਆ। ਤਾਂ ਆ ਕੇ ਜਦੋਂ ਉਹ ਦੇਖਦੇ ਨੇ ਕਿ ਚਿੱਠੀ ਦੇ ਵਿੱਚ ਕੀ ਲਿਖਿਆ, ਤਾਂ 2 ਕਰੋੜ ਰੁਪਏ ਦੀ ਜਿਹੜੀ ਫਿਰੌਤੀ ਉਹ ਮੰਗੀ ਜਾਂਦੀ ਆ। ਤਾਂ ਹੁਸ਼ਿਆਰਪੁਰ ਦੀ ਪੌਸ਼ ਇਲਾਕਾ ਹੈਗਾ, ਸ਼ਾਹ ਕਲੋਨੀ ਹੈਗੀ ਆ, ਉੱਥੋਂ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ। ਪੂਰਾ ਹਾਈ ਪ੍ਰੋਫਾਈਲ ਜਿਹੜਾ ਇਹ ਕੇਸ ਸੀਗਾ। ਦਰਅਸਲ ਜਿਸ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀਗਾ, ਤਾਂ ਇਸ ਦੇ ਪਰਿਵਾਰ ਦਾ ਕੰਮ ਬਹੁਤ ਚੰਗਾ ਹੈਗਾ ਤੇ ਜਿਸ ਦੇ ਚੱਲਦੇ ਕਿਡਨੈਪਰਾਂ ਦੇ ਵੱਲੋਂ ਇਸ ਬੱਚੇ ਨੂੰ ਕਿਡਨੈਪ ਕੀਤਾ ਗਿਆ। ਬਾਅਦ ਦੇ ਵਿੱਚ 2 ਕਰੋੜ ਦੀ ਫਿਰੌਤੀ ਵੀ ਮੰਗੀ ਜਾਂਦੀ ਆ। ਇਸ ਤੋਂ ਇਲਾਵਾ ਧਮਕੀ ਵੀ ਉਹ ਦਿੱਤੀ ਜਾਂਦੀ ਆ ਕਿ ਜੇਕਰ ਪੁਲਿਸ ਨੂੰ ਦੱਸਿਆ, ਜਿਸ ਤਰ੍ਹਾਂ ਆਪਾਂ ਆਮ ਫਿਲਮਾਂ ਦੇ ਵਿੱਚ ਦੇਖਦੇ ਆ ਕਿ ਕਈ ਵਾਰ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਜਦੋਂ ਬੱਚੇ ਨੂੰ ਕਿਡਨੈਪ ਕਰ ਲਿਆ ਜਾਂਦਾ, ਚਿੱਠੀ ਜਿਹੜੀ ਬਕਾਇਦਾ ਸਿੱਟੀ ਜਾਂਦੀ ਆ, ਉਸ ਦੇ ਵਿੱਚ ਇਹ ਲਿਖਿਆ ਹੁੰਦਾ ਕਿ ਮੀਡੀਆ ਨੂੰ ਨਾ ਪਤਾ ਲੱਗੇ, ਖਬਰ ਨਾ ਕਿਤੇ ਲੀਕ ਹੋਵੇ, ਪੁਲਿਸ ਨੂੰ ਨਾ ਪਤਾ ਲੱਗੇ। ਪਰ ਜਦੋਂ ਇਹ ਪੂਰਾ ਮਾਮਲਾ ਪੁਲਿਸ ਦੇ ਕੋਲ ਪਹੁੰਚਦਾ ਤਾਂ ਪੁਲਿਸ ਵੀ ਤੁਰੰਤ ਐਕਸ਼ਨ ਦੇ ਵਿੱਚ ਆ ਜਾਂਦੀ ਆ ਤੇ ਬੱਚੇ ਦੀ ਭਾਲ ਦੇ ਵਿੱਚ ਲੱਗ ਜਾਂਦੀ ਆ। ਤਾਂ ਸੀਸੀਟੀਵੀ ਜਿਹੜੀ ਉਹ ਸਾਹਮਣੇ ਆਈ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਦੋਂ ਬੱਚੇ ਨੂੰ ਕਿਡਨੈਪ ਕੀਤਾ ਜਾਂਦਾ, ਕਿਸ ਤਰ੍ਹਾਂ ਇੱਕ Himachal ਨੰਬਰ ਦੀ ਗੱਡੀ ਜਿਹੜੀ ਉਹ ਆਉਂਦੀ ਆ ਤੇ ਬਾਅਦ ਦੇ ਵਿੱਚ ਪੁਲਿਸ ਉਸ ਗੱਡੀ ਦੇ ਨੰਬਰ ਦੇ ਆਧਾਰ ਤੇ ਪੂਰੇ ਇਲਾਕੇ ਦੀ ਛਾਣਬੀਣ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਆ। ਤਾਂ ਪੂਰੇ ਕੜੀ ਦੇ ਨਾਲ ਕੜੀ ਜਿਹੜੀ ਉਹ ਜੋੜੀ ਜਾਂਦੀ ਆ। ਤਾਂ ਵੇਖ ਸਕਦੇ ਹੋ ਸੀਸੀਟੀਵੀ, ਤੇ ਇਹ ਮੌਕੇ ਦੀ ਇਹ ਸੀਸੀਟੀਵੀ ਸੀ ਜਦੋਂ ਬੱਚੇ ਨੂੰ ਕਿਡਨੈਪ ਕੀਤਾ ਜਾਂਦਾ। ਤਾਂ ਗੱਡੀ ਦੇ ਵਿੱਚ ਬਿਠਾ ਕੇ ਕੁਝ ਸਕਿੰਟਾਂ ਦੇ ਵਿੱਚ ਹੀ ਬੱਚੇ ਨੂੰ ਗੱਡੀ ਦੇ ਵਿੱਚ ਬਿਠਾ ਕੇ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਇੱਕ ਚਿੱਠੀ ਜਿਹੜੀ ਆ ਬਾਅਦ ਦੇ ਵਿੱਚ ਉਸ ਦੇ ਨਾਲ ਜੋ ਲੜਕੀ ਸੀਗੀ ਉਸ ਦੇ ਵੱਲੋਂ ਚੱਕ ਲਈ ਜਾਂਦੀ ਆ। ਤਾਂ ਜਦੋਂ ਇਹ ਮਸਲਾ ਪੁਲਿਸ ਦੇ ਕੋਲ ਪਹੁੰਚਦਾ ਤਾਂ ਪੁਲਿਸ ਤੁਰੰਤ ਐਕਸ਼ਨ ਦੇ ਵਿੱਚ ਆਉਂਦੀ ਆ ਤੇ Himachal ਪੁਲਿਸ ਦੇ ਸਹਿਯੋਗ ਦੇ ਨਾਲ ਆਖਿਰਕਾਰ ਵੱਡੀ ਸਫਲਤਾ ਹਾਸਲ ਹੁੰਦੀ ਆ। ਤਾਂ ਦੋ ਜਾਣੇ ਜਿਹੜੇ ਉਹ ਗ੍ਰਿਫਤਾਰ ਹੋ ਚੁੱਕੇ ਨੇ, ਜਿਸ ਦੇ ਵਿੱਚ ਇੱਕ ਬੀਐਸਐਫ ਦਾ ਡਿਸਮਿਸ ਹੋਇਆ ਅਧਿਕਾਰੀ ਵੀ ਸ਼ਾਮਲ ਆ। ਇੱਕ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇੱਕ ਹੋਰ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਬੱਚੇ ਨੂੰ ਬਰਾਮਦ ਕਰ ਲਿਆ। ਸਭ ਤੋਂ ਵੱਡੀ ਗੱਲ ਹੈਗੀ ਆ ਕਿ ਦੇਰ ਰਾਤ ਕਰੀਬ 12 ਵਜੇ ਬੱਚੇ ਨੂੰ ਬਰਾਮਦ ਕਰ ਲਿਆ ਜਾਂਦਾ ਤੇ ਬਾਅਦ ਦੇ ਵਿੱਚ ਬੱਚਾ ਜਿਹੜਾ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤਾ ਜਾਂਦਾ। ਤੇ ਵੇਖ ਸਕਦੇ ਹੋ ਜਿਹੜੇ ਪੁਲਿਸ ਦੇ ਆਲਾ ਅਧਿਕਾਰੀ ਨੇ, ਉਹਨਾਂ ਨੇ ਬੱਚੇ ਨੂੰ ਗੋਦੀ ਚੱਕਿਆ ਹੋਇਆ ਤੇ ਬਾਅਦ ਦੇ ਵਿੱਚ ਬੱਚਾ ਮਾਪਿਆਂ ਨੂੰ ਸੌਂਪ ਦਿੱਤਾ ਜਾਂਦਾ। ਤਾਂ ਪਰਿਵਾਰਕ ਮੈਂਬਰ ਜਿਹੜੇ ਬੜੇ ਟੈਨਸ਼ਨ ਦੇ ਵਿੱਚ ਸੀ, ਕਿਉਂਕਿ ਜਿਗਰ ਦਾ ਟੁਕੜਾ ਸੀਗਾ। ਤੁਸੀਂ ਵੇਖ ਸਕਦੇ ਹੋ ਕਿ ਕਰੀਬ 7-8 ਸਾਲ ਇਸ ਬੱਚੇ ਦੀ ਉਮਰ ਸੀਗੀ, ਕੋਈ ਉਮਰ ਵੀ ਬਹੁਤ ਜ਼ਿਆਦਾ ਨਹੀਂ ਸੀ। ਤੇ ਇੱਕ ਪਾਸੇ ਬੱਚੇ ਦਾ ਫਿਕਰ, ਬਾਅਦ ਦੇ ਵਿੱਚ ਇਹ ਨਹੀਂ ਪਤਾ ਕਿ ਜਿਹੜੇ ਫਿਰੌਤੀ ਮੰਗਣ ਵਾਲੇ ਨੇ, ਉਹਨਾਂ ਨੇ ਬੱਚੇ ਦਾ ਆਖਿਰਕਾਰ ਕਰਨਗੇ ਕੀ? ਜਿਸ ਤਰ੍ਹਾਂ ਧਮਕੀ ਭਰਿਆ ਉਹ ਲੈਟਰ ਦੇ ਕੇ ਗਏ ਨੇ। ਪਰ ਇੱਥੇ ਪੰਜਾਬ ਪੁਲਿਸ ਦੀ, ਹੁਸ਼ਿਆਰਪੁਰ ਪੁਲਿਸ ਦੀ ਜਿਹੜੀ ਆ ਉਹ ਸਲਾਹਨਾ ਕਰਨੀ ਬਣਦੀ ਆ ਕਿ ਕਿਸ ਤਰ੍ਹਾਂ ਕੁਝ ਹੀ ਘੰਟਿਆਂ ਦੇ ਵਿੱਚ ਜਿਹੜੇ ਕਿਡਨੈਪਰ ਸੀਗੇ ਉਹਨਾਂ ਨੂੰ ਫੜ ਲਿਆ ਜਾਂਦਾ ਤੇ ਜੋ ਬੱਚਾ ਹੁਣ ਮਾਪਿਆਂ ਦੇ ਹਵਾਲੇ ਕਰ ਦਿੱਤਾ। ਵੇਖ ਸਕਦੇ ਹੋ ਕਿ ਮਾਪੇ ਕਿੰਨੇ ਖੁਸ਼ ਨੇ, ਪੂਰਾ ਇਲਾਕਾ ਸੀਗਾ ਉਹ ਵੀ ਖੁਸ਼ੀ ਦੇ ਵਿੱਚ, ਦੇਖ ਸਕਦੇ ਹੋ ਕਿਸ ਤਰ੍ਹਾਂ ਬੱਚੇ ਨੂੰ ਪਿਆਰ ਕਰ ਰਿਹਾ। ਪਹਿਲਾਂ ਟੈਨਸ਼ਨ ਬਹੁਤ ਸੀਗੀ ਕਿਉਂਕਿ ਜਿਗਰ ਦਾ ਟੁਕੜਾ ਸੀਗਾ, ਤਾਂ ਕਿਸ ਤਰ੍ਹਾਂ ਦਿਨ ਦਿਹਾੜੇ ਬੱਚੇ ਨੂੰ ਕਿਡਨੈਪ ਕਰ ਲਿਆ ਜਾਂਦਾ ਤੇ ਬਾਅਦ ਦੇ ਵਿੱਚ ਪੁਲਿਸ ਜਦੋਂ ਇਸ ਮਾਮਲੇ ਤੇ ਲੱਗਦੀ ਆ, ਤਾਂ ਪੁਲਿਸ ਜਦੋਂ ਕੜੀ ਦੇ ਨਾਲ ਕੜੀ ਜੋੜਦੀ ਆ ਤੇ ਬਾਅਦ ਵਿੱਚ ਪਤਾ ਲੱਗਦਾ ਕਿ ਇਹ ਗੱਡੀ ਜਿਹੜੀ Himachal ਨੰਬਰ ਆ, Himachal ਦੇ ਨੂਰਪੁਰ ਦੇ ਵਿੱਚ ਆ। ਤਾਂ Himachal ਪੁਲਿਸ ਦੇ ਸਹਿਯੋਗ ਦੇ ਨਾਲ ਹੁਸ਼ਿਆਰਪੁਰ ਪੁਲਿਸ ਜਿਹੜੀ ਆਪਣਾ ਆਪਰੇਸ਼ਨ ਚਲਾਉਂਦੀ ਹੈ ਤੇ ਉਸ ਮੌਕੇ ਇਹਨਾਂ ਕਿਡਨੈਪਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਅਤੇ ਬੱਚੇ ਨੂੰ ਸਹੀ ਸਲਾਮਤ ਜਿਹੜਾ ਉਹ ਬਰਾਮਦ ਕਰ ਲਿਆ ਜਾਂਦਾ। ਤੇ ਇੱਕ ਪਾਸੇ ਉਹ ਤਸਵੀਰ ਆ ਜਦੋਂ ਇਸ ਬੱਚੇ ਨੂੰ ਕਿਡਨੈਪ ਕੀਤਾ ਜਾਂਦਾ, ਦੂਸਰੇ ਪਾਸੇ ਉਹ ਤਸਵੀਰ ਆ ਜਦੋਂ ਪੁਲਿਸ ਬੱਚੇ ਨੂੰ ਘਰ ਚੱਕ ਕੇ ਲੈ ਕੇ ਆ ਰਹੀ ਹੈ। ਬੱਚਾ ਵੀ ਬੇਹੱਦ ਖੁਸ਼ ਆ ਕਿਉਂਕਿ ਤੁਸੀਂ ਇੱਕ ਐਡੀ ਵੱਡੀ ਪੀੜ ਦੇ ਵਿੱਚੋਂ ਗੁਜ਼ਰੇ ਹੋ, ਤਾਂ ਉਮਰ ਵੀ ਕੁਝ ਨਹੀਂ ਸੀ, 7 ਸਾਲ ਇਸ ਬੱਚੇ ਦੀ ਉਮਰ ਦੱਸੀ ਜਾ ਰਹੀ ਆ। ਕਿਡਨੈਪਰਾਂ ਦੇ ਵੱਲੋਂ ਇਸ ਨੂੰ ਕਿਡਨੈਪ ਕੀਤਾ ਜਾਂਦਾ, ਹਾਈ ਪ੍ਰੋਫਾਈਲ ਮਾਮਲਾ ਸੀਗਾ। ਤਾਂ ਜਿਸ ਬੱਚੇ ਨੂੰ ਕਿਡਨੈਪ ਕੀਤਾ ਗਿਆ, ਇਸ ਦੇ ਪਿਤਾ ਦਾ ਚੰਗਾ ਕਾਰੋਬਾਰ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਦੱਸਿਆ ਜਾ ਰਿਹਾ ਤੇ ਇਸੇ ਦੇ ਚੱਲਦੇ ਇਸ ਬੱਚੇ ਨੂੰ ਨਿਸ਼ਾਨਾ ਬਣਾਇਆ ਜਾਂਦਾ। ਤੇ ਬਾਅਦ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਚਾਅ ਜਿਹੜਾ ਉਹ ਇੱਕ ਬੱਚੇ ਦੇ ਪਿਤਾ ਨੂੰ ਹੈਗਾ, ਕਿਉਂਕਿ ਇੱਕ ਪਾਸੇ ਜਦੋਂ ਫਿਕਰ ਹੋ ਜਾਂਦੀ ਹੈ, ਕਿਡਨੈਪਰ ਜਿਹੜੇ ਆ ਉਹ ਕਿੰਨਾ ਚੱਕ ਕੇ ਲੈ ਜਾਂਦੇ ਆ, ਫਿਰੌਤੀ ਮੰਗੀ ਜਾਂਦੀ ਆ, ਤੇ ਉਸ ਤੋਂ ਬਾਅਦ ਕਿੰਨਾ ਇੱਕ ਮਾਂ, ਇੱਕ ਪਿਤਾ ਜਾਂ ਫਿਰ ਪਰਿਵਾਰਕ ਮੈਂਬਰ ਹੀ ਜਾਣਦੇ ਹੁੰਦੇ ਕਿ ਉਹਨਾਂ ਦੇ ਮਨ ਤੇ ਕੀ ਬੀਤ ਰਹੀ ਹੁੰਦੀ ਆ। ਉਹਨਾਂ ਦੇ ਲਈ ਇੱਕ ਇੱਕ ਸਕਿੰਟ ਵੀ ਇੱਕ ਇੱਕ ਘੰਟੇ ਵਰਗਾ ਹੋ ਜਾਂਦਾ। ਪਰ ਇੱਥੇ ਜਿਹੜੀ ਪੰਜਾਬ ਪੁਲਿਸ ਦੀ ਹੁਸ਼ਿਆਰਪੁਰ ਪੁਲਿਸ ਨੇ ਜਿਹੜੀ ਵੱਡੀ ਸਫਲਤਾ ਹਾਸਲ ਕੀਤੀ ਆ, ਕੁਝ ਹੀ ਘੰਟਿਆਂ ਦੇ ਵਿੱਚ ਇਹ ਪੂਰਾ ਕੇਸ ਜਿਹੜਾ ਸੋਲਵ ਕਰਕੇ ਦਿਖਾ ਦਿੱਤਾ ਹੈ। ਇੱਕ ਬੱਚਾ ਜੋ ਕਿਡਨੈਪ ਕੀਤਾ ਗਿਆ ਸੀਗਾ, ਉਹ ਬੱਚੇ ਨੂੰ ਵੀ ਬਰਾਮਦ ਕਰ ਲਿਆ ਗਿਆ। ਇਸ ਤੋਂ ਇਲਾਵਾ ਜਿਹੜੇ ਕਿਡਨੈਪਰ ਸੀਗੇ ਉਹ ਵੀ ਫੜ ਲਏ ਗਏ ਨੇ ਤੇ ਜਿਹੜੇ ਫੜੇ ਗਏ ਨੇ ਉਹਨਾਂ ਦੇ ਵਿੱਚ ਇੱਕ ਜੋ BSF ਦਾ ਡਿਸਮਿਸ ਹੋਇਆ ਅਧਿਕਾਰੀ ਦੱਸਿਆ ਜਾ ਰਿਹਾ, ਇੱਕ ਵਿਅਕਤੀ ਹੋਰ ਆ ਜੋ ਹੁਣ ਜੇਲ੍ਹ ਦੇ ਵਿੱਚ ਹੈ।
आई घर से मुझे कॉल आई थी घर से कि एकदम से बच्चे को कोई उठा के ले गया और डेफिनेटली बीइंग अ फादर मेरा पैनिक होना बनता था। मैं एकदम से घबराया, मैं भागा गाड़ी लेके। जब मैं घर के पास पहुंचा तो बहुत ज़्यादा रश पड़ गया हुआ था, एवरीबडी वाज पैनिक और उन्होंने रैंसम के लिए डिमांड की थी, एक लेटर फेंक के गए थे 2 करोड़ रुपया और आपने बच्चा, अगर बच्चा चाहिए तो पैसे दे दो, अगर पैसे रखने तो बच्चा नहीं मिलेगा। तो मैंने पैनिक उस सिचुएशन में, क्योंकि बहुत बारी होता है हम लोग पैनिक कर जाते हैं, हम पुलिस के साथ में शेयर नहीं करते, लेकिन मैं उसी समय थाना डिवीजन 2 में गया। वहाँ पे एसएचओ शोहरत मान थे, one of the bravest police officer, और मेरे साथ बड़ा अच्छा प्यारा छोटे भाई जैसे, उन्होंने उसी समय अपनी एकदम से एक्टिविटी दिखाई और डीएसपी मनहास साहब आ गए, उन्होंने देखा, वो मुझे एसएसपी साहब और डीआईजी साहब के पास लेके गए। इन्होंने मुझे पूरा बताया कि पैनिक नहीं करना, कॉन्फिडेंस रखना है, हम आपके बच्चे को वापस लेके आएंगे, हमारी जो स्ट्रेटेजीज हैं उसको फॉलो करना है, बिल्कुल कूल रखना है, काम रखना है। बहुत टफ होता है being a parent cool काम रहना, लेकिन मैं यहाँ पे एक चीज़ बोलना चाहूँगा, हम में से किसी ने भी नहीं, हम सारे मैक्सिमम पेट मतलब हम लोग जो हम पेरेंट्स हैं ना, तो हम लोगों ने, अगर एक जेन्युइन सी बात बोलूँ, हमने भगवान को रियली फेस टू फेस तो नहीं देखा होता, लेकिन भगवान के भेजे हुए जो जरिया होते हैं, जो डीआईजी साहब की तरह, एसएसपी साहब की तरह, जितनी भी पूरी पुलिस टीम है अलग अलग, सबके तो मैं नाम भी नहीं ले सकता, उसके अलावा मेरे शहर के लोग, सब ने इतना कोऑपरेट किया, पता नहीं कहाँ कहाँ से मुझे कॉल आ रहे थे, कितने हजारों फोन आ गए और सबकी ब्लेसिंग्स थी। सारे कह रहे थे, बादल भाई, आपने कभी किसी के साथ गलत नहीं किया, आपके साथ भगवान गलत नहीं होने देंगे, आपका बच्चा आपके पास वापस आ जाएगा। और मेरे पास में अल्फाज ही नहीं है पुलिस टीम के, वो तो बातों में होती है कि यार पुलिस ऐसा करती है, वैसा करती है। भाजी, पुलिस सुपर कॉप है हमारे पंजाब की, we should be proud of them। और अगर कभी भी भगवान ना करे आपको सिचुएशन कभी भी टफ लगे तो पुलिस पे ट्रस्ट करो, उन पे फेथ करो। Thank you so much, love you, God bless.
जो Culprits हैं उनके साथ कोई पहचान वगैरह जो
मुझे पता नहीं, अभी सर कुछ बात करेंगे, डिस्कस करेंगे तो मैं कह सकता हूँ।
जी।
अभी मेरे पास में कोई इन्फॉर्मेशन नहीं है, जैसे बस अभी अभी सर लेके आए हैं बच्चे को। और सबसे इंपॉर्टेंट चीज, मेरा बेटा बिल्कुल सही सलामत इन्होंने मेरे तक वापस पहुंचा दिया अपनी कमिटमेंट के हिसाब से कि बादल भाई, आप टेंशन मत लो, हम आपके बच्चे को लेके आएंगे और वो बिल्कुल ठीक है। Thank you so much.
ਦੇਖੋ, ਇਹ ਅੱਜ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ। ਤਕਰੀਬਨ 2:45 ਵਜੇ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ ਔਰ ਜਦੋਂ ਸਾਨੂੰ ਪਤਾ ਲੱਗਿਆ, ਅੱਜ ਮੈਂ ਵੀ ਪਠਾਨਕੋਟ 'ਚ ਹੀ ਸੀਗਾ, ਮੈਂ ਔਰ ਐਸਐਸਪੀ ਸਾਹਿਬ ਇਕੱਠੇ ਕਿਸੇ ਜ਼ਰੂਰੀ ਮੀਟਿੰਗ ਤੇ ਸੀਗੇ। ਉਸ ਵੇਲੇ ਹੀ ਪੁਲਿਸ ਨੇ ਸਾਡੀ ਸਾਰੀ ਪਠਾਨਕੋਟ ਦੇ ਜਿੰਨੇ ਵੀ ਸਾਡੇ ਅਫਸਰ ਆ, ਸਾਡੇ ਐਸਐਚਓ ਸਾਹਿਬਾਨ ਆ ਔਰ ਜਿੰਨੇ ਵੀ ਸਾਡੇ ਸਾਰੇ ਕਰਮਚਾਰੀ ਆ, ਸਾਰਿਆਂ ਨੇ ਉਸ ਵੇਲੇ ਕੰਮ ਸ਼ੁਰੂ ਕਰ ਦਿੱਤਾ ਗਿਆ। ਬੱਚੇ ਦੇ ਪੇਰੈਂਟਸ ਨੂੰ ਵੀ ਅਸੀਂ ਉਸ ਵੇਲੇ ਮਿਲੇ ਔਰ ਜੋ ਵੀ ਜ਼ਰੂਰੀ ਕਦਮ ਸੀ, ਅਸੀਂ ਉਹ ਕਦਮ ਲਏ। ਸਭ ਤੋਂ ਪਹਿਲਾਂ ਇਦਾਂ ਦੇ ਇਨਸੀਡੈਂਟ 'ਚ ਇਹ ਹੁੰਦਾ ਕਿ ਬੱਚਾ ਸੁਰੱਖਿਅਤ ਘਰ ਵਾਪਸ ਆ ਜਾਏ ਔਰ ਸਾਰੀ ਮਿਹਨਤ ਸਾਡੀ ਪੰਜਾਬ ਪੁਲਿਸ ਨੇ, ਇਹਦੇ ਨਾਲ ਨਾਲ ਸਾਡੇ ਮਾਨਯੋਗ ਡੀਜੀਪੀ ਸਾਹਿਬ ਜੋ ਚੰਡੀਗੜ੍ਹ ਤੋਂ, ਉਹਨਾਂ ਨਾਲ ਵੀ ਉਸ ਵੇਲੇ ਰਾਬਤਾ ਕੀਤਾ ਗਿਆ ਔਰ ਚੰਡੀਗੜ੍ਹ ਤੋਂ ਵੀ ਸਾਨੂੰ ਪੂਰਾ ਟੈਕਨੀਕਲੀ ਸਪੋਰਟ ਕੀਤਾ ਗਿਆ। ਔਰ ਅਲਟੀਮੇਟਲੀ ਅਸੀਂ Himachal ਪੁਲਿਸ ਦਾ ਵੀ ਮੈਂ thanks ਕਰੂੰਗਾ। Himachal ਪੁਲਿਸ ਨੇ ਵੀ ਬਹੁਤ ਇਹਦੇ ਵਿੱਚ ਆਪਣਾ ਵਧੀਆ ਰੋਲ ਅਦਾ ਕੀਤਾ ਔਰ ਸਾਨੂੰ ਪੂਰਾ ਸਪੋਰਟ ਕੀਤਾ, ਸਾਡੀ ਪੂਰੀ ਹੈਲਪ ਕੀਤੀ। ਹੁਣ ਵੀ ਅਸੀਂ ਜਦੋਂ ਬੱਚੇ ਨੂੰ ਬਰਾਮਦ ਕੀਤਾ, ਉਸ ਵੇਲੇ ਵੀ Himachal ਪੁਲਿਸ ਦੇ ਅਫਸਰ ਸਾਡੇ ਨਾਲ ਸੀਗੇ ਔਰ ਅਲਟੀਮੇਟਲੀ ਅਸੀਂ ਬੱਚੇ ਨੂੰ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਔਰ ਸਾਰੀ ਤਫਤੀਸ਼ ਦੇ ਵਿੱਚ ਜਿਹੜਾ ਮੇਨ ਮੁਲਜ਼ਮ ਹੈ ਇਹਦੇ 'ਚ ਅਮਿਤ ਰਾਣਾ ਨਾਂ ਦਾ ਇੱਕ ਵਿਅਕਤੀ ਆ ਨੂਰਪੁਰ Himachal ਦਾ, ਔਰ ਉਹਦਾ ਇੱਕ ਸਾਥੀ ਸੋਨੀ, ਇਹਨਾਂ ਦੋਨਾਂ ਨੇ ਇਹਦੇ 'ਚ ਕੀਤਾ ਸੀ। ਔਰ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਹੋਰ ਕਿਹੜੇ ਕੌਣ ਬੰਦੇ ਇਹਦੇ ਵਿੱਚ ਇਨਵੋਲਵ ਹੈਗੇ ਆ। ਅਮਿਤ ਰਾਣਾ ਇੱਕ ਐਕਸ BSF constable ਆ, ਉੱਥੋਂ ਡਿਸਮਿਸ ਹੋਇਆ ਹੋਇਆ, ਉਹਦੇ ਖਿਲਾਫ ਹੋਰ ਵੀ FIR cases registered ਹੈਗੀਆਂ ਆ। ਔਰ ਜਿਹੜੀ ਕਾਰ ਦੇ ਵਿੱਚ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ, ਉਹ ਵੀ ਰਿਕਵਰ ਹੋ ਚੁੱਕੀ ਆ। ਔਰ ਬਾਕੀ ਹੁਣ ਅਸੀਂ ਅੱਗੇ ਤਫਤੀਸ਼ ਕਰਕੇ।
ਸਰ, ਇਹ ਕਿਹੜੀ ਜਗ੍ਹਾ ਤੋਂ ਰਿਕਵਰ ਇੱਕ ਕਿਹੜੀ ਜਗ੍ਹਾ ਤੋਂ ਸਰ?
ਕਦੋਂ ਤੋਂ ਸਰ ਇਹ ਰੈਕੀ ਕੀਤੀ ਜਾ ਰਹੀ ਹੈ?
ਮੈਂ ਦੇਖੋ, ਇਹ ਜੋ ਸਾਡੀ ਇਨਵੈਸਟੀਗੇਸ਼ਨ 'ਚ ਆਇਆ, ਪਿਛਲੇ 3-4 ਦਿਨਾਂ ਤੋਂ ਇਸ ਚੀਜ਼ ਨੂੰ ਉਹ ਲੱਗੇ ਹੋਏ ਸਨ ਔਰ ਇਹਦੇ ਵਿੱਚ ਕਿਹੜੇ ਬੰਦੇ ਹੋਰ ਕਿੱਥੇ ਤੱਕ ਇਨਵੋਲਵ ਹੈਗੇ ਆ, ਮੈਂ ਹਾਲੇ ਹੋਰ ਜ਼ਿਆਦਾ ਨਹੀਂ ਮੈਂ ਤੁਹਾਨੂੰ ਦੱਸ ਸਕੂੰਗਾ, ਪਰ ਵਿਦ ਟਾਈਮ ਜਦੋਂ ਅਸੀਂ ਉਹਨਾਂ ਨੂੰ ਅਰੈਸਟ ਵੀ ਕਰ ਲਾਂਗੇ, ਫਿਰ ਅਸੀਂ ਸਾਰਾ ਕੁਝ ਤੁਹਾਨੂੰ ਦੱਸ ਸਕਾਂਗੇ।
ਬੱਚਾ ਸਰ ਕਿੱਥੋਂ ਰਿਕਵਰ ਕੀਤਾ ਗਿਆ?
ਬੱਚਾ ਸਰ ਕਿਹਨਾਂ ਵਰਗੇ ਸਰ?
ਬੱਚਾ ਨੂਰਪੁਰ ਤੋਂ ਜੀ।
ਨੂਰਪੁਰ ਤੋਂ ਮਿਲਿਆ।
ਹਾਂਜੀ।
ਸਰ, ਮੋਡਸ ਆਫ ਆਪਰੈਂਡੀ ਕੀ ਸੀਗੀ ਉਹਨਾਂ ਲੋਕਾਂ ਦਾ?
ਕਾਰ 'ਤੇ ਆਇਆ ਜੀ, ਕਾਰ 'ਤੇ ਆ ਕੇ ਉਹਨਾਂ ਨੇ, ਸਵਿਫਟ ਕਾਰ ਸੀਗੀ ਜਿਹਦੇ 'ਚ ਬੱਚੇ ਨੂੰ ਕਿਡਨੈਪ ਕੀਤਾ, ਕਾਰ ਵੀ ਰਿਕਵਰ ਹੋ ਚੁੱਕੀ ਹੈ।
ਡਿਮਾਂਡ ਸਰ ਕੋਈ ਕੀਤੀ ਗਈ, ਕੋਈ ਨੋਟ ਮਿਲਿਆ ਸੀ?
ਹਾਂ, ਡਿਮਾਂਡ ਜਦੋਂ ਬੱਚੇ ਨੂੰ ਕਿਡਨੈਪ ਕੀਤਾ, ਉਸ ਵੇਲੇ ਉਹਨਾਂ ਨੇ ਇੱਕ ਚਿੱਠੀ ਸੁੱਟਤੀ ਸੀਗੀ ਔਰ ਉਹਦੇ ਵਿੱਚ 2 ਕਰੋੜ ਰੁਪਏ ਦਾ ਰੈਂਸਮ ਮਨੀ ਮੰਗਿਆ ਗਿਆ ਸੀਗਾ।
ਸਰ, ਰੈਂਡਮਲੀ ਬੱਚਾ ਚੁੱਕਿਆ ਗਿਆ ਜਾਂ ਗਲੀ ਦੇ ਵਿੱਚ ਰੈਕੀ ਦੇ ਵਿੱਚ ਹੋਰ ਵੀ ਬੱਚਾ ਵੀ ਟਾਰਗੇਟ?
ਨਹੀਂ ਜੀ, ਨਹੀਂ ਨਹੀਂ ਨਹੀਂ, ਇਹ ਬਕਾਇਦਾ ਇਹੀ ਬੱਚਾ ਟਾਰਗੇਟ ਸੀਗਾ, ਇਹਨੂੰ ਹੀ ਲੈ ਕੇ ਗਏ।
ਠੀਕ।
ਕੁਝ ਕੋਲ।
ਕਿਉਂ ਜਾਣ ਪਹਿਚਾਣ ਸੀਗੀ ਇਹਨਾਂ ਨਾਲ ਪਹਿਲੇ ਕੀ?
ਮੈਂ ਹਲੇ ਹੋਰ ਤੁਹਾਨੂੰ ਇਸ ਵੇਲੇ ਨਹੀਂ ਦੱਸ ਸਕੂੰਗਾ। ਮੈਂ ਜਿਹੜੇ ਮੇਨ ਅਕਿਊਜ਼ਡ ਬੰਦੇ ਆ, ਉਹਨਾਂ ਬਾਰੇ ਤੁਹਾਨੂੰ ਦੱਸਤਾ ਔਰ ਉਹ ਕਿੱਦਾਂ ਇੱਥੇ ਤੱਕ ਪਹੁੰਚੇ, ਬੱਚੇ ਦਾ ਕਿੱਦਾਂ ਹੋਇਆ, ਅਸੀਂ ਫਰਦਰ ਸਾਰੀ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਸਰ, ਕ੍ਰਿਮੀਨਲ ਰਿਕਾਰਡ ਪਹਿਲਾਂ ਬੈਕਗ੍ਰਾਉਂਡ ਹੈ ਉਹਨਾਂ ਦਾ?
ਹਾਂ, ਅਮਿਤ ਰਾਣੇ ਦਾ ਹੈ ਜੀ, ਮੈਂ ਦੱਸਿਆ ਉਹ ਡਿਸਮਿਸ ਕਾਂਸਟੇਬਲ ਆ, ਉੱਥੋਂ ਵੀ ਇਹਨੂੰ ਡਿਸਮਿਸ ਕਰ ਚੁੱਕਾ।
ਸਰ, ਕੀ ਉਹ ਬੰਦੇ ਇਹਨਾਂ ਨੂੰ ਜਾਣਦੇ ਸੀਗੇ?
ਮੈਂ ਉਹੀ ਤੁਹਾਨੂੰ ਦੱਸ ਰਿਹਾ ਜੀ ਕਿ ਇਹ ਹਲੇ ਕਿਉਂਕਿ ਹੁਣੇ ਅਸੀਂ ਪਹਿਲੋਂ ਬੱਚੇ ਨੂੰ ਲੈ ਕੇ ਆਏ ਆ, ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਫਿਰ ਇਹ ਕਰਾਂਗੇ।
ਠੀਕ ਹੈ ਸਰ, ਠੀਕ। Okay sir, thank you.
Thank you sir.
ਸ਼ੁਕਰੀਆ।